ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 2.25 ਵਿਸਵੇ ਹੈ। ਮਾਲਕਾਂ ਨੇ ਘਰ ਹਜੇ ਨਵਾਂ ਹੀ ਬਣਾਇਆ, ਪਰ ਕਿਸੇ ਕਾਰਨ ਵੇਚਣਾ ਪੈ ਰਿਹਾ ਜੀ। ਸਮਰਸੀਬਲ ਬੋਰ ਘਰ ਵਿੱਚ ਹੋਇਆ ਹੋਇਆ, ਪਲਸਤਰ ਸਾਰੇ ਘਰ ਨੂੰ ਹੋਇਆ ਹੋਇਆ, ਪੇਂਟ ਦਾ ਕੰਮ ਰਹਿੰਦਾ ਹਜੇ। ਆਹ ਜੀ ਕਮਰਾ ਬਣਿਆ ਹੋਇਆ, ਕਮਰਾ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੈ ਜੀ। ਇਹਦੇ ਸਾਹਮਣੇ ਪਾਸੇ ਇੱਕ ਹੋਰ ਵੱਡਾ ਹਾਲ ਕਮਰਾ ਬਣਿਆ ਹੋਇਆ, ਤੁਹਾਨੂੰ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਇਹ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਮਾਲਕਾਂ ਦਾ ਨੰਬਰ ਹੈ ਜੀ 9877881802। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ, ਸਿੱਧਾ ਮਾਲਕਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਘਰ ਵਿੱਚ ਟੋਟਲ ਤਿੰਨ ਕਮਰੇ ਬਣੇ ਹੋਏ ਨੇ, ਇੱਕ ਰਸੋਈ ਬਣੀ ਹੋਈ ਹੈ, ਦੋ ਵਾਸ਼ਰੂਮ ਬਣੇ ਹੋਏ ਨੇ। ਸਾਰੇ ਘਰ ਵਿੱਚ ਨੀਚੇ ਤੇ ਉੱਪਰਲੇ ਪਾਸੇ ਪੱਕਾ ਫਰਸ਼ ਬਣਾਇਆ ਹੈ ਜੀ। ਆਹ ਜੀ ਵਾਸ਼ਰੂਮ ਬਣਿਆ ਹੋਇਆ, ਇਹਦੇ ਨਾਲ ਹੀ ਇਹ ਦੂਜਾ ਵਾਸ਼ਰੂਮ ਬਣਿਆ ਹੋਇਆ, ਬਾਹਰ ਵਾਸ਼ ਬੇਸਿਨ ਲੱਗਾ ਹੋਇਆ। ਐਡਰੈਸ ਨੋਟ ਕਰ ਲਓ। ਇਹ ਘਰ ਪਿੰਡ ਖੁੱਡੀ ਕਲਾਂ ਵਿੱਚ ਬਣਿਆ ਹੋਇਆ, ਜੋ ਕਿ ਬਰਨਾਲੇ ਤੋਂ 3 ਕਿਲੋਮੀਟਰ ਦੂਰੀ ਤੇ ਹੈ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਆਹ ਜੀ ਰਸੋਈ ਬਣੀ ਹੋਈ ਹੈ, ਰਸੋਈ ਦੇ ਨਾਲ ਹੀ ਕਮਰਾ ਬਣਿਆ ਹੋਇਆ, ਤੁਹਾਨੂੰ ਕਮਰਾ ਵੀ ਦਿਖਾ ਦਿੰਨੇ ਆ। ਟੋਟਲ ਤਿੰਨ ਕਮਰੇ ਬਣੇ ਹੋਏ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਜੀ। ਘਰ ਨੂੰ ਜਿਹੜੀ ਗਲੀ ਲੱਗਦੀ ਹੈ, ਉਹ ਜੀ 16 ਫੁੱਟ ਚੌੜੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।